ਕਹਿੰਦਾ, ਪੁੱਤ ਓਏ, ਮੈਂ ਦੋ ਜਣਿਆਂ ਦੇ ਨਾਲ ਨਹੀਂ, ਇੱਕ ਬੇਈਮਾਨ ਔਰ ਇੱਕ ਚੁਗਲਖੋਰ। ਕਹਿੰਦਾ, ਦੋ ਬੰਦਿਆਂ ਨਾਲ ਨਹੀਂ ਅਸੀਂ ਹੈਗੇ, ਇੱਕ ਬੇਈਮਾਨ ਔਰ ਇੱਕ ਚੁਗਲਖੋਰ। ਆਹ ਦੋ ਜਣਿਆਂ ਨੂੰ ਛੱਡ ਕੇ ਬਾਕੀ ਸਭ ਦੇ ਬੇੜੇ ਪਾਰ ਆ। ਕੋਈ ਸੰਗਤ ਆਪਣਾ ਦੁੱਖ ਦਰਦ ਲੈ ਕੇ ਆਈ ਆ, ਅਸੀਂ ਬਾਬੇ ਤੋਂ ਰਾਜੀ ਕਰਾਣਾ ਸ਼ਰਧਾ ਭਾਵਨਾ ਨਾਲ, ਉਹਨਾਂ ਦੇ ਬੇੜੇ ਪਾਰ ਹੋਣਗੇ। ਤੇ ਕੋਈ ਸੰਗਤ ਬਾਬੇ ਨੂੰ ਵੇਖਣ ਆਈ ਆ, ਯਾਰ ਇਹ ਸੱਚਾ ਜਾਂ ਝੂਠਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਇੱਕ ਘਰ ਦੇ ਵਿੱਚੋਂ ਮੀਆਂ ਬੀਬੀ ਆਏ ਆ, ਉਹਨਾਂ ਦੀ ਕੁੜੀ ਬਿਮਾਰ ਆ, ਬੰਦੇ ਦੇ ਲੱਕ ਦੇ ਵਿੱਚ ਨੁਕਸ ਚੱਲਦਾ। ਉਹਨਾਂ ਦੀ ਕੁੜੀ ਬਿਮਾਰ ਆ, ਬੰਦੇ ਦੇ ਲੱਕ 'ਚ ਨੁਕਸ ਚੱਲਦਾ, ਮੀਆਂ ਬੀਬੀ ਆਏ ਆ। ਕਿੱਥੋਂ ਆਏ ਹੋ? ਪਹਿਲੀ ਵਾਰ ਆਏ ਹੋ? ਲੱਕ ਤੁਹਾਡਾ ਦੁਖਦਾ, ਹੋ ਜਾਓ ਅੱਗੇ। ਚੱਲ ਫਿਰ ਲੱਗ ਗਈ ਤੇਰੀ ਵਾਰੀ, ਅੱਜ ਆ ਜਾ। ਬਾਕੀ ਥੱਲੇ ਬਹਿ ਜਾਓ, ਬੋਲੋ ਸੱਚੇ ਦਰਬਾਰ ਦੀ। ਕਿਹੜੇ ਪਿੰਡ ਤੋਂ ਆਏ ਆ? ਖੰਨੇ ਕੋਲੋਂ। ਪਹਿਲੀ ਵਾਰ ਆਏ ਆ? ਅੱਜ ਹੀ ਆਏ ਆ? ਤੁਹਾਡੀ ਕਿੰਨੀ ਕਿਸਮਤ ਚੰਗੀ, ਵੇਖ ਲੈ, ਅੱਜ ਹੀ ਵਾਰੀ ਲੱਗ ਗਈ। ਬਰਾਦਰੀ ਕੀ ਆ ਆਪਣੀ? ਰਵਿਦਾਸੀਏ ਸਿੱਖ ਹੋ। ਪਹਿਲਾਂ ਕਿੱਥੇ ਜਾਂਦੇ ਸੀ ਪੁੱਤ? ਬਹੁਤ ਫਿਰ ਲਏ, ਡਾਕਟਰਾਂ ਦੇ ਵੀ ਫਿਰ ਲਏ, ਬਾਬਿਆਂ ਦੇ ਵੀ ਫਿਰ ਲਏ। ਨਾ ਬਾਬਾ ਜੀ ਸਾਡਾ ਦਵਾਈਆਂ ਦੇ ਪਾਸੋਂ ਖਹਿੜਾ ਛੁੱਟਿਆ, ਚੱਲਦਾ ਚੱਲਦਾ ਕੰਮ ਧੰਦਾ ਥੱਲੇ ਵੱਜ ਗਿਆ, ਹੱਥ ਗਾਂਹ ਨੂੰ ਪਛਾਣਿਆ, ਪੈਰ ਪਿਛਾਂਹ ਜਾਂਦੇ ਆ। ਪਾਰਟਨਰਸ਼ਿਪ ਦੇ ਵਿੱਚ ਕੰਮ ਖੋਲ੍ਹ ਲਏ, ਲੱਖਾਂ ਰੁਪਈਆਂ ਦਾ ਘਾਟਾ ਪੈ ਗਿਆ। ਬੋਲੋ, ਇਹ ਸੱਚ ਆ ਕਿ ਝੂਠ ਆ? ਆ ਜਾ ਫਿਰ ਬਾਬਾ। ਆ ਲੱਕ ਤੇ ਇੱਕ ਲੱਤ 24 ਘੰਟੇ ਕਿਤੇ ਦੁਖਦੀ ਆ? ਆ ਜਾ ਬਾਬਾ। ਆ ਪੇਟ ਦੇ ਵਿੱਚ ਦਰਦ, ਪੇਟ ਦੇ ਵਿੱਚ ਗੋਲਾ, ਕਦੇ ਐ ਨੂੰ ਜਾਂਦਾ, ਕਦੇ ਐ ਨੂੰ ਜਾਂਦਾ, ਇਹ ਕਿਹਦੇ ਹੁੰਦਾ? ਆ ਜਾ ਬਾਬਾ। ਸੁੱਤੇ ਪਿਆਂ ਪਿਆਂ ਨੂੰ ਦਬਾ ਕਿਹਨੂੰ ਪੈਂਦੇ ਆ? ਆ ਜਾ ਬਾਬਾ। ਪਿੰਡੇ ਤੇ ਨੀਲ, ਕਦੇ ਜਨਾਨੀ ਦੀ, ਕਦੇ ਬੰਦੇ ਦੀ ਅਚਾਨਕ ਆਵਾਜ਼ ਪਿੱਛਾ ਭੋ ਕੇ ਝਾਕਦੀ ਆ, ਕੁਛ ਨਹੀਂ। ਇਹ ਚਾਂਸ ਕਿਹਦੇ ਨਾਲ ਹੁੰਦਾ ਵਾ? ਆ ਜਾ ਫਿਰ ਬਾਬਾ। ਬਥੇਰੀਆਂ ਥਾਵਾਂ ਗਏ ਆ, ਕੋਈ ਬਾਬਾ ਭੂਤ ਦੱਸਦਾ, ਕੋਈ ਬਾਬਾ ਪ੍ਰੇਤ ਦੱਸਦਾ, ਕੋਈ ਬਾਬਾ ਕਚੀਲ ਜਨਾਨੀ ਦੱਸਦਾ, ਕੋਈ ਕਿੱਤਾ ਕਰਾਇਆ ਦੱਸਦਾ, ਪਰ ਬਾਬਾ ਜੀ ਸਾਡੇ ਘਰ ਦਾ ਸਹੀ ਹੱਲ ਸਾਨੂੰ ਵੀ ਨਹੀਂ ਹਾਲੇ ਤੱਕ ਪਤਾ ਲੱਗਿਆ। ਭੱਜ ਲਏ, ਫਿਰ ਲਏ, ਰੁਪਈਏ ਖਰਾਬ ਕਰ ਲਏ, ਪਰ ਬਾਬਾ ਜੀ ਹੁਣ ਸਾਡੇ ਹੱਥ ਖੜੇ ਹੋ ਗਏ। ਬੋਲੋ ਸੱਚੇ ਦਰਬਾਰ ਦੀ। ਬੱਚਾ ਪੁੱਤ ਕੀ ਬਾਹਰ ਗਿਆ ਆਪਣੇ? ਕਿੰਨਾ ਚਿਰ ਹੋ ਗਿਆ ਇਹਨੂੰ ਗਏ ਨੂੰ? ਤੂੰ ਚੁੱਪ ਕਰ ਜਾ। ਯੈਸ ਨੋ ਦੇ ਵਿੱਚ ਜਵਾਬ ਦੇ। ਚਾਰ ਗੱਲਾਂ ਮੈਂ ਹੋਰ ਪੁੱਛਣੀਆਂ, ਕਿਉਂ ਮੈਂ ਸੰਗਤ ਬਹੁਤ ਤੋਰਨੀ ਆ। ਅੱਜ ਤੇਰਾ ਭਲਾ ਹੋ ਗਿਆ, ਬਾਬਾ ਕਰਕੇ ਤੋਰੂ। ਚੱਲ ਬਾਬਾ।
ਲੱਖਾਂ ਰੁਪਈਆ ਕਰਜ਼ਾ ਚੱਕ ਕੇ ਬਾਬਾ ਜੀ ਜਵਾਕ ਭੇਜਤਾ ਬਾਹਰ, ਜਵਾਕ ਦੇ ਵੀ ਪੈਰ ਨਹੀਂ ਲੱਗ ਰਹੇ, ਜਵਾਕ ਵੀ ਹਿੱਲਿਆ ਪਿਆ ਹੈ। ਬਾਬਾ ਜੀ ਕੰਮ ਤੇ ਜਾਂਦਾ, ਇੰਟਰਵਿਊ ਤੇ ਆਂਦਾ, ਹਾਂ ਹੋ ਕੇ ਨਾ ਹੋ ਜਾਂਦੀ ਆ। 2 ਦਿਨ ਵੱਧੋ ਵੱਧ ਕੰਮ ਤੇ ਲੱਗਦੇ, ਤੀਜੇ ਦਿਨ ਨੂੰ ਜਵਾਬ ਹੁੰਦਾ ਹੈ। ਇਹ ਹੁਣ ਆਪਾਂ ਬੰਨਿਆ ਵੀ ਨਹੀਂ ਕਹਿ ਸਕਦੇ, ਕੁਛ ਕੀਤਾ ਵੀ ਨਹੀਂ ਕਹਿ ਸਕਦੇ। ਲਾਲਾ ਵਾਲਾ ਪੀਰ ਪੁੱਤ ਮੈਨੂੰ ਦਿਖ ਰਿਹਾ, ਨਿਗਾਹੇ ਜਾਂਦੇ ਹੋ ਤੁਸੀਂ?
ਹਾਂਜੀ ਬਾਬਾ ਜੀ, ਪੀਰ ਨਗਾਏ ਮੱਥਾ ਟੇਕਿਆ, ਪਰ ਮੈਂ ਲਾਲ ਵਾਲਿਆਂ ਨੂੰ ਰੌਣੀ ਜਗ੍ਹਾ ਜੀ, ਉੱਥੇ ਉਹ ਮੇਰੇ।
ਮੈਨੂੰ ਲਾਲਾ ਵਾਲਾ ਪੀਰ ਦਿਖ ਰਿਹਾ, ਉਹਦੇ ਦਰਬਾਰ ਤੇ ਤੁਸੀਂ ਜਾਂਦੇ ਆ। ਬਾਬੇ ਜਿਹੜੇ ਰੋਣੀ ਤੁਸੀਂ ਕਹਿੰਦੇ ਦਰਬਾਰ, ਉੱਥੇ ਜਾ ਕੇ ਕੋਈ ਆਦੇ ਬੱਚੇ ਦੇ ਖਾਤਰ ਕੋਈ ਸੁੱਖ ਸੁੱਖੀ ਆ ਤੂੰ ਪੁੱਤ? ਚੜਾ ਕੇ ਆਈ ਆ? ਕੀ ਚੜਾ ਕੇ ਆਈ ਆ?
ਜੋ ਕੋਈ ਨਿਆਜ਼ ਸਾਨੂੰ ਹੁੰਦਾ, ਅਸੀਂ ਨਿਆਜ਼ ਚੜਾਉਂਦੇ ਸਾਲ ਬਾਅਦ।
ਸਿਰ ਤੇ ਲਹਿਰ ਕਿਹਦੇ ਬਣਦੀ ਆ? ਸਰੀਰ ਨੂੰ ਤੋੜ ਕੇ ਕਿਹਦੇ ਬਣਦੀ ਆ? ਹੈ? ਹੁਣ ਇਸ ਟਾਈਮ ਐ ਲੱਗਦਾ ਬਾਬਾ ਜੀ ਸਾਡਾ ਕੋਈ ਨਹੀਂ ਇਸ ਦੁਨੀਆ ਤੇ, ਜਿਹਨੂੰ ਆਪਣਾ ਬਣਾਇਆ ਉਹਨੇ ਮਾਰਿਆ, ਆਪਣੇ ਨੇ ਤਾਂ ਮਾਰਨਾ ਮਾਰਨਾ ਸੀ, ਕੋਈ ਨਹੀਂ ਬਣਿਆ। ਬਾਬੇ ਪੀਰ ਦਾ ਹੁਕਮ ਹੋਊਗਾ ਭਾਈ, ਇੱਕ ਤਾਂ ਬਾਬੇ ਪੀਰ ਦੀ ਕਰਨੀ ਪੈਣੀ ਆ ਘਰੇ ਸੇਵਾ, ਇੱਕ ਤੁਹਾਡੇ ਘਰ ਦਾ ਹੋਊਗਾ ਇਲਾਜ। ਆ ਜਿਹੜੇ ਭੂਤ ਪ੍ਰੇਤ ਕੀਤੇ ਕਰਾਏ, ਜਾਦੂ ਟੂਣੇ, ਨੈਗੇਟਿਵ ਸ਼ਕਤੀ ਸਭ ਪੱਟ ਕੇ ਮਾਰਾਂਗੇ ਪਾਸੇ। ਇਹ ਅੱਜ ਤੋਂ ਹੀ ਪੱਟੇ ਜਾਣਗੇ, ਹੁਣ ਤੋਂ ਪੱਟੇ ਜਾਣਗੇ ਲਾਲਾ ਵਾਲੇ ਪੀਰ ਦੇ। ਬਾਬੇ ਦਾ ਹੋਊਗਾ ਇਲਾਜ, ਕੱਲੀ ਕੱਲੀ ਚੀਜ਼ ਮੜ ਕੇ ਆਵਾਂਗੇ। ਤੇਰੀ ਧੀ, ਤੇਰਾ ਪੁੱਤ, ਤੇਰਾ ਘਰ, ਤੇਰਾ ਪਰਿਵਾਰ, ਤੇਰਾ ਬੰਦਾ ਰੰਗੀ ਵਸਣਗੇ। ਬੋਲ ਸੱਚੇ ਦਰਬਾਰ ਦੀ। ਅੱਜ ਬਾਬੇ ਤੋਂ ਲੈ ਕੇ ਦਵਾਂ ਕੁਛ? ਕੀ ਲੈ ਕੇ ਦਵਾਂ ਬਾਬੇ ਤੋਂ ਅੱਜ?
ਮੇਰੇ ਬੇਟੇ ਦਾ ਵੀਜ਼ਾ ਸੀ ਤੇ ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਇਹਨਾਂ।
ਇਹਨਾਂ ਦਾ ਪਾਸਾ ਚੱਲ ਪਏ ਆਈ ਆ।
ਮੂੰਹ ਪੀਲਾ ਹੋ ਗਿਆ ਸੀ ਜੀ, ਹੁਣ ਤਾਂ ਮਾੜਾ ਮੋਟਾ ਨਾਰਮਲ ਹੋ ਗਿਆ।
ਸੁਣੋ, ਜਦੋਂ ਘਰ ਦੇ ਵਿੱਚ ਵਾਰ ਚੱਲ ਪੈਣ, ਘਰ ਦੇ ਵਿੱਚ ਜਾਦੂ ਚੱਲ ਪੈਣ, ਘਰ ਦੇ ਵਿੱਚ ਟੂਣੇ ਚੱਲ ਪੈਣ, ਮੈਂ ਤੈਨੂੰ ਕਿੰਨੀਆਂ ਚੀਜ਼ਾਂ ਗਿਣਾਈਆਂ। ਜੇ ਕੱਲੀ ਕੱਲੀ ਚੀਜ਼ ਵੀ ਗਿਣੀ, ਝੁੰਡ ਬਣ ਜਾਣਾ। ਬੋਲੋ ਸੱਚੇ ਦਰਬਾਰ ਦੀ। ਬਣੂਗਾ ਝੁੰਡ ਕਿ ਨਹੀਂ ਬਣੂਗਾ? ਤੇ ਜਿਹੜੇ ਜਿਹੜੇ ਚੀਜ਼ਾਂ ਮੇਰੇ ਮੂੰਹੋਂ ਨਿਕਲ ਗਈਆਂ, ਇਹ ਚੀਜ਼ਾਂ ਤੇਰੇ ਘਰ ਦੇ ਵਿੱਚ ਅੱਜ ਤੋਂ ਗਾਇਬ ਆ। ਮੈਨੂੰ ਯਾਦ ਕਰੇਂਗੀ, ਬਾਬੇ ਨੇ ਗੱਲ ਹੀ ਕੀਤੀ ਤੇ ਗੱਲ ਨਾਲ ਹੀ ਮਾਰਤੀ ਚੀਜ਼ ਹੈ। 24 ਘੰਟੇ ਦਰਦ ਹੁੰਦਾ ਤੇਰੇ, ਦਿਨ ਪਰ ਰਾਤ। ਦਵਾਈ ਖਾ ਲੈਣੀ ਆ, 10 ਮਿੰਟ ਟਿਕ ਜਾਣੀ ਆ ਤੇ ਬਾਬਾ ਜੀ ਹਾਏ ਮਰ ਗਈ, ਹਾਏ ਮਰ ਗਈ। ਆਹੀ ਗੱਲ ਆ। ਹੁਣ ਚੈੱਕ ਕਰ, ਆ ਪਰਸ ਥੱਲੇ ਲਾ ਦੋ, ਇੱਥੇ ਰੱਖ ਦੋ, ਚੈੱਕ ਕਰੋ। ਕਿੰਨਾ ਕਾ ਹੈ? ਖੜੀ ਹੋ, ਹੁਣ ਚੈੱਕ ਕਰ। ਹਟ ਗਿਆ। ਇਹ 24 ਘੰਟੇ ਵਾਲਾ ਸੀਗਾ। ਇੱਕ ਲੱਤ ਆ, ਇਹ ਕਿਹੜੀ ਆ? ਚੈੱਕ ਕਰ ਇਹ ਵੀ। ਆ ਮੋਢਾ ਵੇਖ, ਆ ਕਿਹੜਾ? ਤੇ ਡਾਕਟਰ ਕਿਆ ਬੋਲਦੇ ਆ?
ਡਾਕਟਰ ਨੇ ਜੀ ਆਪਰੇਸ਼ਨ ਕਿਹਾ ਸੀ, ਕਹਿੰਦੇ ਆਪਰੇਸ਼ਨ ਨਾਲ ਬਾਂਹ ਚੱਲਣੀ ਹੈ।
ਚੱਕ ਬਾਂਹ ਉੱਪਰ ਨੂੰ, ਹੁਣ ਵੇਖ, ਚਲਾ ਕੇ ਵੇਖ, ਕਿਆ ਲੱਗਦਾ?
ਕੰਮ ਨਹੀਂ ਕਰ ਸਕਦੀ ਇਹ ਬਾਂਹ ਨਾਲ ਮੈਂ।
ਤੇ ਹੁਣ ਚੈੱਕ ਕਰ, ਹੁਣ ਜਾਨ ਪਈ ਆ ਕਿ ਨਹੀਂ ਪਈ? ਕਿਆ ਲੱਗਦਾ? ਤੂੰ ਕਹਿੰਦੀ ਕੰਮ ਨਹੀਂ ਕਰ ਸਕਦੀ, ਪਹਿਲਾਂ 10 ਕਿਲੋ ਦੀ ਬਾਲਟੀ ਚੱਕ ਲਾ, ਹੱਕ ਲੈ ਬਾਬਾ।
ਮਾਤਾ, ਮੇਰੇ ਕੋਲੇ 7 ਵੀਰਵਾਰ ਲਗਾਤਾਰ ਚੌਕੀਆਂ ਭਰਨੀਆਂ। ਸ਼ਨੀਵਾਰ ਨੂੰ ਮੇਰੇ ਕੋਲ ਗੱਦੇ ਤੇ ਆਈਂ, ਤੈਨੂੰ ਪੀਰ ਦੀਆਂ ਕੜਾਹੀਆਂ ਦੱਸੂਗੀ, ਜਿਵੇਂ ਜਿਵੇਂ ਕੜਾਹੀਆਂ ਦੱਸੂਗੀ ਬਾਬੇ ਪੀਰ ਦੀਆਂ ਉਵੇਂ ਪਾਈਂ। ਠੀਕ ਆ? ਜਿੰਨਾ ਅੱਜ ਰਾਜੀ ਹੋਈ ਆਂ, ਕਿੰਨੇ ਚਿਰ ਤੋਂ ਬਿਮਾਰ ਆ? 15 ਸਾਲਾਂ 'ਚ ਕਦੇ ਐ ਰਾਜੀ ਹੋਈ ਆ? ਅੱਜ ਕਿਵੇਂ ਰਾਜੀ ਹੋ ਗਈ? ਲੈ ਅੱਜ ਤੇਰਾ ਆਪਰੇਸ਼ਨ ਵੀ ਉੱਡ ਗਿਆ, ਕਰ ਲੈ ਚੈੱਕ। ਬੋਲੋ ਲਾਲ ਵਾਲੇ ਪੀਰ ਦੀ। ਤੂੰ ਮੈਨੂੰ ਘਰੇ ਜਾ ਕੇ ਯਾਦ ਕਰੇਂਗੀ, ਵਾਕਈ ਕੋਈ ਫਕੀਰ ਮਿਲਿਆ। ਆਂਡਾ, ਮੀਟ, ਸ਼ਰਾਬ ਇਹ ਬੰਦ। ਇਹ ਤੁਹਾਡੇ ਘਰ ਦੀ ਦੇਹਲੀ ਨਾ ਟੱਪੇ। ਤੁਹਾਡਾ ਕਿਹੜਾ ਪਾਸਾ? ਕਿਆ ਪ੍ਰੋਬਲਮ ਪੈ ਰਹੀ ਆ? ਕੋਈ ਦਰਦ ਵਾ, ਕੋਈ ਜੀਭ ਥਤਲਾਂਦੀ ਆ, ਕੋਈ ਦਰਦ ਵਾ, ਕੋਈ ਬਾਂਹ ਨਹੀਂ ਚੱਕੀ ਜਾਂਦੀ, ਅੰਗ ਰੁਕਿਆ।
ਬਾਬਾ ਜੀ, ਇਹਨਾਂ ਦੇ ਪਾਣੀ ਗਿਰੀ ਜਾਂਦਾ ਹਰ ਟਾਈਮ, ਤੇ ਇਹਨਾਂ ਨੂੰ ਜਦੋਂ ਬੋਲਦੇ ਆ, ਪਾਣੀ ਪੀਂਦੇ ਆ, ਇੱਕ ਪਾਸੇ ਤੋਂ ਪਾਣੀ ਗਿਰਦਾ ਏ।
ਬਸ ਪਾਣੀ ਦਾ ਗਲਾਸ ਲੈ ਭਰ ਕੇ, ਹੁਣੇ ਵੇਖਦੇ ਆ। ਚੱਲ ਬਾਬਾ। ਆਉਣ ਦੋ, ਆਉਣ ਦੋ। ਕੱਪੜੇ ਝਾੜ ਦੋ। ਉੱਥੇ ਮੱਥਾ ਟੇਕ ਕੇ ਬਾਬੇ ਪੀਰ ਨੂੰ। ਸੁਣ ਗੱਲ ਮਾਤਾ, ਇੱਕ ਗੱਲ ਨੂੰ ਦੋ ਵਾਰ ਨਹੀਂ ਕਰੀਦਾ। ਤੂੰ ਮੈਨੂੰ ਆਪਦੇ ਘਰ ਦਾ ਦੱਸਿਆ ਸੀ ਕੁਛ? ਤੂੰ ਪਹਿਲਾਂ ਮੈਨੂੰ ਮਿਲੀ ਸੀ ਇੱਥੇ? ਤੇਰੀ ਪਹਿਲਾਂ ਮੇਰੇ ਨਾਲ ਗੱਲ ਹੋਈ ਆ? ਤੂੰ ਆਪਦੇ ਘਰ ਦਾ ਕੁਛ ਦੱਸ ਕੇ ਗਈ ਆ? ਜੋ ਬਾਬੇ ਨੇ ਦੱਸਿਆ, ਸੱਚ ਦੱਸਿਆ ਕਿ ਝੂਠ ਦੱਸਿਆ? ਬਸ ਫਿਰ ਹੋ ਗਈ ਗੱਲ, ਬੋਲ ਸੱਚੇ ਦਰਬਾਰ ਦੀ। ਹਾਥੀ ਲੰਘ ਗਿਆ, ਪੂੰਛ ਰਹਿ ਗਈ। ਅੱਜ ਤੋਂ ਤੇਰੇ ਘਰ ਵਾਲੇ ਵੀ ਰਾਜੀ। ਆਪਾਂ ਹੁਣੇ ਪਾਣੀ ਪਿਆਨੇ ਆ। ਇੱਕ ਪਾਸੋਂ ਡਿੱਗਦਾ ਪਾਣੀ ਪੁੱਤ? ਹੁਣੇ ਠੀਕ ਹੋਣਾ ਸ਼ੁਰੂ ਹੋ ਜਾਊਗਾ। ਬੋਲੋ ਸੱਚੇ ਦਰਬਾਰ ਦੀ। ਚੂਲੀ ਕਰ ਆਪਦੀ ਐ, ਇੱਕ ਹੱਥ ਦੀ। ਲਾਈ ਪੀ ਇਹਨੂੰ। ਡਿੱਗਦਾ ਵੇਖ ਇੱਕ ਪਾਸੋਂ? ਨਹੀਂ ਡਿੱਗਦਾ ਜੀ। ਫਿਰ ਕੀ? ਹੁਣ ਚੈੱਕ ਕਰ, ਹਟ ਗਿਆ। ਇੰਨਾ ਕੰਮ ਸੀ। ਬੋਲੋ ਸੱਚੇ ਦਰਬਾਰ ਦੀ। ਹਾਲੇ ਕਹਿ ਦਿੰਦੇ ਬਾਬਾ ਪਖੰਡ ਕਰਦੇ, ਗਲਤ ਫਲਤ ਮੇਰੇ ਵੀਡੀਓ ਬਣਾ ਬਣਾ ਪਾਈ ਜਾਂਦੇ। ਇਹ ਪਖੰਡ ਆ? ਤੁਸੀਂ ਆਏ, ਤੁਹਾਡਾ ਇਲਾਜ ਹੋ ਗਿਆ, ਕੋਈ ਝੂਠ ਤਾਂ ਨਹੀਂ ਪੁੱਤ? ਬੋਲੋ ਸੱਚੇ ਦਰਬਾਰ ਦੀ। ਖੰਨੇ ਕੋਲੋਂ ਤੁਸੀਂ ਆਏ ਆ। ਸਾਰੀ ਜ਼ਿੰਦਗੀ ਵਾਸਤੇ ਬਾਬੇ ਪੀਰ ਨਾਲ ਜੁੜੋ, ਗੁਰੂ ਘਰ ਜਾਇਆ ਕਰੋ, ਸੇਵਾ ਕਰਾਓ। ਜਦੋਂ ਬੱਚੇ ਦੇ ਬਾਹਰਲੇ ਪੇਪਰ ਲੰਘ ਗਏ, ਸਾਰਾ ਕੁਝ ਹੋ ਗਿਆ, ਉਹਦੇ ਅਖੰਡ ਪਾਠ ਸੁੱਖ ਕੇ ਆਈਓ, ਉਹ ਤੁਸੀਂ ਕਰਵਾਣਾ। ਖੁਸ਼ ਹੋ ਹੁਣ? ਸਿੱਟੋ 100 ਰੁਪਇਆ, ਹੋ ਜਾਓ ਪਿੱਛੇ, ਐਤਵਾਰ ਮਿਲਿਓ। ਚੱਲ ਬਾਬਾ।